NEWS PB zero ਚਾਰ ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਤੇ ਜਦੋਂ ਥਾਣਾ ਸਾਦਿਕ ਦੀ ਪੁਲਿਸ ਨੂੰ ਸੜਕ ਕਿਨਾਰੇ ਪਏ ਇੱਕ ਪਿਸਤੌਲ ਨੇ ਪਾਈਆਂ ਭਾਜੜਾਂ। ਦੱਸ ਦਈਏ ਕਿ ਥਾਣਾ ਸਾਦਿਕ ਦੀ ਪੁਲਿਸ ਨੂੰ ਇੱਕ ਸੂਚਨਾ ਮਿਲੀ ਕਿ ਸਾਦਿਕ ਗੁਰੂਸਰ ਰੋਡ ਤੇ ਰੁਪਈਆਂ ਵਾਲਾ ਕੱਸੀ ਦੇ ਨਜ਼- ਨਜ਼ਦੀਕ ਇੱਕ ਸੜਕ ਕਿਨਾਰੇ ਪਿਸਤੌਲ ਪਿਆ। ਥਾਣਾ ਸਾਦਿਕ ਦੀ ਪੁਲਿਸ ਨੂੰ ਸ਼ੱਕ ਪਿਆ ਕਿ ਇਹ ਪਿਸਤੌਲ ਕਿਸੇ ਘਟਨਾ ਦੇ ਵਿੱਚ ਨਾ ਵਰਤਿਆ ਗਿਆ ਹੋਵੇ। ਏਐਸਆਈ ਬੇਅੰਤ ਸਿੰਘ ਸੰਧੂ ਜੋ ਉਸ ਜਗ੍ਹਾ ਤੇ ਪਹੁੰਚੇ ਜਿੱਥੇ ਇਹ ਪਿਸਤੌਲ ਪਿਆ ਸੀ, ਜਾਣਕਾਰੀ ਇਕੱਠੀ ਕਰਦਿਆਂ ਜਦੋਂ ਪਿਸਤੌਲ ਨੂੰ ਦੇਖਿਆ ਤਾਂ ਪਿਸਤੌਲ ਇੱਕ ਟੋਏ ਗਨ ਸੀ, ਜਿਸ ਨੂੰ ਸਿਗਰਟ ਲਾਈਟਰ ਦੇ ਰੂਪ ਵਿੱਚ ਵਰਤਿਆ ਜਾਂਦਾ ਹੈ। ਇੱਕ ਵੀ ਲਾਈਟਰ ਸੀ ਗੈਸ ਤੇ ਚੱਲਣ ਵਾਲਾ, ਪਰ ਉਸ ਦੀ ਅ- ਆਕਾਰ ਹੈ ਜਿਹੜਾ ਇੱਕ ਪਿਸਤੌਲ ਦੇ ਰੂਪ ਵਿੱਚ ਧਾਰਿਆ ਹੋਇਆ ਸੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਇੰਸਪੈਕਟਰ ਮੈਡਮ ਹਰਜੀਤ ਕੌਰ ਨੇ ਕੀ ਕਿਹਾ, ਤੁਸੀਂ ਵੀ ਦੇਖੋ ਸਾਦਿਕ ਤੋਂ ਸਾਡੀ ਖਾਸ ਰਿਪੋਰਟ। ਹਾਂਜੀ ਮੈਡਮ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਕਿ ਪਿਸਟਲ ਮਿਲਿਆ ਤੁਹਾਨੂੰ ਜੀ, ਕੀ ਹੈ ਪੂਰਾ ਮਾਮਲਾ ਜੀ, ਇਹ ਜਾਣਕਾਰੀ ਦਿਓ ਜੀ।
ਇਹ ਜੀ ਸਾਨੂੰ ਕੱਲ੍ਹ ਇੱਕ ਇਤਲਾਹ ਮਿਲੀ ਸੀਗੀ ਕਿ ਗੁਰੂ ਹਰਸਹਾਏ ਰੋਡ ਦੇ ਪਹਿਲੇ ਮੋੜ ਦੇ ਉੱਪਰ ਹੀ ਕੋਈ ਪਿਸਟਲ ਵਗੈਰਾ ਪਿਆ ਆ, ਤੇ ਜਦੋਂ ਪੁਲਿਸ ਪਾਰਟੀ ਨੇ ਪਹੁੰਚ ਕੇ ਜਾ ਕੇ ਦੇਖਿਆ ਤਾਂ ਇਹ ਇੱਕ ਟੋਏ ਗਨ ਸੀਗਾ, ਤੇ ਜਿਹੜਾ ਕਿ ਤੁਹਾਡੇ ਸਾਹਮਣੇ ਆ।
ਹਾਂਜੀ
ਤੇ ਕਿਸੇ ਨੇ ਇਸ ਇਸ ਨੂੰ ਜ਼ਿਆਦਾ ਲਾਈਟਰ ਲਾਈਟਰ ਤੌਰ ਤੇ ਵੀ ਵਰਤਿਆ ਜਾ ਸਕਦਾ ਹੈ।